ਹਰੇਕ ਵਿਆਹ ਦੇ ਵਿੱਚ ਨਾ ਤਰ੍ਹਾਂ ਤਰ੍ਹਾਂ ਦੀਆਂ ਗੱਡੀਆਂ ਲੈ ਕੇ ਜਾਂਦੇ ਨੇ ਲਾੜੇ, ਤੇ ਆਹ ਦੇਖੋ ਲਾੜੇ ਨੇ ਆਪਣਾ ਸ਼ੌਂਕ ਪੂਰਾ ਕੀਤਾ ਜੇਸੀਬੀ ਲਿਆ ਕੇ, ਤੇ ਰਿਸ਼ਤੇਦਾਰ ਵੀ ਦੇਖੋ ਨਾਲ ਹੀ ਲੈ ਗਿਆ। ਤੇ ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਸੰਗਤ ਜੀ, ਇਸ ਸਿੰਘ ਦੀ ਚੜ੍ਹਦੀ ਕਲਾ ਦੇਖੋ, ਸੰਗਤਾਂ ਨੂੰ ਛਕਾਉਣ ਦੇ ਲਈ ਨਾ ਲੰਗਰ ਦੀ ਸੇਵਾ ਕਰ ਰਿਹਾ ਏ। ਜਿਹੜੀ ਸੱਚੀ ਸ਼ਰਧਾ ਦੇ ਨਾਲ ਸੇਵਾ ਕਰਦੇ ਨੇ ਨਾ, ਉਹ ਪਰਮਾਤਮਾ ਨੂੰ ਵੀ ਪਾ ਲੈਂਦੇ ਨੇ। ਇਸ ਔਰਤ ਦੇ ਦੇਖੋ ਵਾਲਾਂ ਦੇ ਉੱਤੇ ਕਿੰਨੀ ਸੋਹਣੀ ਫੁੱਲਾਂ ਦੀ ਸਜਾਵਟ ਕੀਤੀ ਹੈ। ਤੇ ਨਹੀਂ ਕੁਝ ਔਰਤਾਂ ਇਦਾਂ ਦੀਆਂ ਹੁੰਦੀਆਂ ਨੇ, ਵਾਲ ਸਿੱਧੇ ਸਟ੍ਰੇਟ ਹੀ ਕਰਾਉਂਦੀਆਂ ਨੇ, ਹੋਰ ਕੋਈ ਸ਼ੌਂਕ ਹੀ ਨਹੀਂ ਹੁੰਦਾ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਇਹੋ ਜਿਹਾ ਵਿਆਹ ਨਾ ਪਹਿਲੀ ਵਾਰ ਦੇਖਿਆ ਯਾਰ। ਨਹੀਂ ਕੁੜੀ ਮੁੰਡੇ ਦੇ ਜਦੋਂ ਗਲ ਵਿੱਚ ਹਾਰ ਪਾਉਂਦੇ ਹੁੰਦੇ ਆ ਨਾ, ਤਾਂ ਰਿਸ਼ਤੇਦਾਰਾਂ ਦੇ ਨੇੜੇ ਹੁੰਦੇ ਆ। ਸਮਝ ਨਹੀਂ ਆ ਰਹੀ, ਇੱਕ ਵੱਖਰੇ ਤਰੀਕੇ ਦੇ ਨਾਲ ਰਿਸ਼ਤੇਦਾਰਾਂ ਤੋਂ ਦੂਰ ਹੋ ਕੇ ਨਾ ਇੱਕ ਦੂਜੇ ਦੇ ਗਲਾਂ ਵਿੱਚ ਹਾਰ ਪੈ ਰਹੇ ਨੇ। ਕੀ ਕਹਿਣਾ ਚਾਹੋਗੇ ਇਸ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ। ਆਹ ਸਾਲੀਆਂ ਨੇ ਦੇਖੋ ਆਪਣੇ ਜੀਜੇ ਨੂੰ ਇੱਕ ਗਿਫਟ ਦਿੱਤਾ ਤੇ ਦੇਖ ਕੇ ਨਾ ਜੀਜਾ ਦੇਖੋ ਕਿਵੇਂ ਹੈਰਾਨ ਹੋਇਆ ਯਾਰ। ਲਾੜਾ ਤਾਂ ਬਈ ਐਂ ਸੋਚਦਾ ਹੋਊਗਾ ਵੀ ਅੱਧਾ ਘਰ ਦਾ ਸਮਾਨ ਤਾਂ ਗਿਫਟਾਂ ਦੇ ਵਿੱਚ ਹੀ ਆ ਗਿਆ ਯਾਰ। ਕੀ ਕਹਿਣਾ ਚਾਹੋਗੇ ਤੁਸੀਂ ਵੀਡੀਓ ਬਾਰੇ, ਦੱਸਿਓ ਜਰੂਰ ਕਮੈਂਟ ਕਰਕੇ।